ਕੋਈ ਗਿਆ ਮੁੜ ਕੇ ਨਹੀਂ ਆਉਂਦਾ, ਬਸ ਅੱਖਾਂ ਨੂੰ ਉਮਰਾਂ ਭਰ ਦੀ ਉਡੀਕ ਰਹਿ ਜਾਂਦੀ ਏ। ਵਕਤ ਦੇ ਨਾਲ ਸਭ ਕੁਝ ਭੁੱਲ ਜਾਂਦਾ, ਬਸ ਆਪਣਿਆਂ ਦੇ ਜਾਣ ਦੀ ਯਾਦ ਤਰੀਕ ਰਹਿ ਜਾਂਦੀ ਏ। 13 ਮਈ 2019 ਔਰ ਅੱਜ ਦੀ ਜੋ ਤਰੀਕ 13 ਮਈ 2025, ਇਸ ਦਿਨ ਮੇਰੇ ਫਾਦਰ ਸਾਹਿਬ ਭਾਈ ਪ੍ਰਕਾਸ਼ ਸਿੰਘ ਜੀ ਸਦੀਵੀ ਵਿਛੋੜਾ ਦੇ ਗਏ ਸਨ। ਸੋ ਉਹਨਾਂ ਨੂੰ ਯਾਦ ਕਰਦਿਆਂ ਇਸ ਵੀਡੀਓ ਰਾਹੀਂ ਇੱਕ ਮੈਸੇਜ ਦੇਣਾ ਚਾਹਾਂਗੀ ਉਹਨਾਂ ਨੌਜਵਾਨ ਲੜਕੇ ਲੜਕੀਆਂ ਨੂੰ ਔਰ ਉਹ ਬੱਚਿਆਂ ਨੂੰ ਜੋ ਕਹਿੰਦੇ ਕਿ ਅਸੀਂ ਆਪਣੇ ਮਾਂ-ਬਾਪ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਔਰ ਉਹਨਾਂ ਦੇ ਮਾਂ-ਬਾਪ ਦਾ ਜੋ ਨਾਮ ਆ, ਟੈਟੂ ਆਪਣੀਆਂ ਬਾਹਾਂ ਤੇ ਬਣਾ ਲੈਂਦੇ ਨੇ ਜਾਂ ਸਟੇਟਸ ਸਟੋਰੀਆਂ ਪਾਉਂਦੇ ਹਰ ਰੋਜ਼, ਫਾਦਰ ਡੇ, ਮਦਰ ਡੇ ਵਾਲੇ ਦਿਨ ਬਹੁਤ ਜ਼ਿਆਦਾ ਪਿਆਰ ਜਤਾਉਂਦੇ ਨੇ। ਪਰ ਇੱਕ ਦਿਖਾਵੇ ਦਾ ਪਿਆਰ, ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਅਸੀਂ ਆਪਣੇ ਮਾਂ-ਬਾਪ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਪਰ ਹਰ ਮਾਂ-ਬਾਪ ਦਾ ਇੱਕ ਸੁਪਨਾ ਹੁੰਦਾ ਹੈ ਕਿ ਸਾਡਾ ਜੋ ਬੱਚਾ ਏ ਉਹ ਇੱਕ ਸੈਲਫ ਡਿਪੈਂਡ ਬਣੇ, ਉਹ ਪੈਸਾ ਕਮਾਵੇ। ਉਹਨਾਂ ਦੇ ਜੋ ਸੁਪਨੇ, ਜਿਹੜੇ ਬੱਚਾ ਆਪਣੇ ਮਾਂ-ਬਾਪ ਦੇ ਅਸਲ ਦੇ ਵਿੱਚ ਸੁਪਨੇ ਪੂਰੇ ਕਰਦਾ ਏ, ਉਹ ਸੱਚਾ ਪਿਆਰ ਹੈ। ਉਸ ਨੂੰ ਦਿਖਾਵੇ ਦੀ ਲੋੜ ਨਹੀਂ, ਉਸ ਨੂੰ ਸਟੇਟਸ ਸਟੋਰੀਆਂ ਲਾਉਣ ਦੀ ਲੋੜ ਨਹੀਂ ਹੈ, ਉਸ ਨੂੰ ਟੈਟੂ ਬਣਵਾਉਣ ਦੀ ਲੋੜ ਨਹੀਂ ਹੈ। ਸਭ ਤੋਂ ਜ਼ਿਆਦਾ ਮਾਂ-ਬਾਪ ਉਦੋਂ ਖੁਸ਼ ਹੁੰਦਾ ਹੈ ਜਦੋਂ ਉਹਨਾਂ ਦਾ ਜੋ ਸੁਪਨਾ ਹੈ ਉਹਨਾਂ ਦੇ ਬੱਚੇ ਪੂਰੇ ਕਰਦੇ ਹਨ। ਸੋ ਇਸੇ ਤਰ੍ਹਾਂ 2019 ਦੇ ਵਿੱਚ ਮੇਰੇ ਫਾਦਰ ਸਾਹਿਬ ਜਦੋਂ ਸਦੀਵੀ ਵਿਛੋੜਾ ਦੇ ਗਏ, ਤਾਂ ਕੁਝ ਹੀ ਮਹੀਨੇ ਪਹਿਲਾਂ ਉਹਨਾਂ ਨੇ ਇਹ ਸੁਪਨਾ ਦੇਖਿਆ ਸੀ ਕਿ ਅਸੀਂ ਸੋਸ਼ਲ ਮੀਡੀਆ ਦੇ ਥਰੂ ਜੋ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰੀਏ, ਲੋਕਾਂ ਨੂੰ ਮੋਟੀਵੇਟ ਕਰੀਏ। ਸੋ 2019 ਤੋਂ ਲੈ ਕੇ ਅੱਜ 2025 ਦੀ 13 ਮਈ ਹੋ ਗਈ ਹੈ, ਮੈਂ ਲਗਾਤਾਰ ਆਪਣਾ ਜੋ ਐਫਰਟ ਆ ਉਹ ਲਗਾ ਰਹੀ ਹਾਂ ਆਪਣੇ ਫਾਦਰ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ। ਸੋ ਸਫਲਤਾ ਕਿਤੇ ਨਾ ਕਿਤੇ ਤਾਂ ਜ਼ਰੂਰ ਮਿਲੇਗੀ, ਪਰ ਇਹ ਹੈ ਕਿ ਮੇਰੇ ਵਿੱਚ ਇੰਨੀ ਕਾਬਲੀਅਤ ਨਹੀਂ ਹੈ ਕਿ ਮੈਂ ਕੁਝ ਸੈਲਫ ਸਟੱਡੀ ਕਰਕੇ ਲੋਕਾਂ ਤੱਕ, ਜਾਂ ਇੰਨਾ ਮੇਰੇ ਬੋਲ ਚਾਲ ਦਾ ਵਧੀਆ ਤਰੀਕਾ ਵੀ ਨਹੀਂ ਹੈ, ਪਰ ਫਿਰ ਵੀ ਮੈਂ ਇੱਕ ਡਟੀ ਹੋਈ ਹਾਂ, ਆਪਣੇ ਆਪ ਨੂੰ ਹਰ ਰੋਜ਼ ਇੰਪਰੂਵ ਕਰ ਰਹੀ ਹਾਂ ਕਿ ਮੈਂ ਆਪਣੇ ਫਾਦਰ ਦਾ ਜੋ ਸੁਪਨਾ ਹੈ ਉਹ ਪੂਰਾ ਕਰਾਂ। ਸੋ ਮੇਨ ਮੋਟਿਵ ਇਹੀ ਹੈ ਕਿ ਜੇਕਰ ਤੁਸੀਂ ਆਪਣੇ ਮਾਂ-ਬਾਪ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤਾਂ ਦਿਖਾਵੇ ਵਾਲਾ ਪਿਆਰ ਨਾ ਕਰੋ, ਇੱਕ ਸੱਚਾ ਪਿਆਰ ਕਰੋ। ਜਦੋਂ ਤੁਸੀਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨ ਵਿੱਚ ਲੱਗ ਜਾਓਗੇ ਤਾਂ ਤੁਸੀਂ ਗਲਤ ਆਦਤਾਂ ਤੋਂ, ਗਲਤ ਲੋਕਾਂ ਤੋਂ ਖੁਦ ਪਿੱਛੇ ਹਟ ਜਾਓਗੇ। ਤੁਹਾਡਾ ਜੋ ਜੀਵਨ ਹੈ ਬਹੁਤ ਇੱਕ ਵਧੀਆ ਲਾਈਨ ਤੇ ਆ ਜਾਵੇਗਾ, ਕਿਉਂਕਿ ਮਾਂ-ਬਾਪ ਹੀ ਸਾਡੇ ਜੀਵਨ ਦਾ ਜੋ ਸਹੀ ਮਾਰਗਦਰਸ਼ਨ ਕਰ ਸਕਦੇ ਹਨ।